ਦੇ ਨਾਤੇ ਅੱਜ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਕਿ ਕੋਈ ਵੀ ਦੁਕਾਨਦਾਰ ਆਪਣੇ ਲਾਲਚ 'ਚ ਆ ਕੇ ਚਾਈਨਾ ਡੋਰ ਨਾ ਵੇਚੇ। ਦੂਸਰੀ ਗੱਲ, ਮੈਂ ਬੱਚਿਆਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਦਾ ਕਿ ਬੱਚੇ ਜਿੰਨਾ ਮਰਜ਼ੀ ਨਾਰਾਜ਼ ਹੋ ਜਾਣ, ਲੇਕਿਨ ਚਾਈਨਾ ਡੋਰ ਬਹੁਤ ਖਤਰਨਾਕ ਹੈ, ਇਸ ਨੂੰ ਨਾ ਖਰੀਦਿਆ ਜਾਵੇ। ਦੂਸਰੀ ਗੱਲ, ਜੇਕਰ ਕੋਈ ਬੱਚਾ ਪਤੰਗ ਉਡਾਉਂਦਾ ਹੋਇਆ, ਮਗਰਮੱਛ ਆਪਦੇ ਆਪ ਨੂੰ ਕਹਾਉਂਦੇ ਆ ਕਿ ਸਾਨੂੰ ਕੋਈ ਨਹੀਂ ਫੜਨ ਵਾਲਾ। ਮੈਂ ਵਾਅਦੇ ਨਾਲ ਕਹਿੰਦਾ, ਜਿਹਦੇ ਕੋਲੋਂ ਮਿਲ ਗਈ ਤਾਂ ਤਿਆਰੀ ਰੱਖੋ, 2 ਤਰੀਕ ਤੱਕ ਮੈਂ ਤੁਹਾਡੀ ਸੇਵਾ 'ਚ ਹੀ ਹਾਂ, ਉਹਨਾਂ ਦੀ ਮੇਰੀ ਅੱਖ ਹੈ। ਸੋ ਕਿਰਪਾ ਕਰਕੇ ਮੈਂ ਫਿਰ ਬੇਨਤੀ ਕਰਦਾ, ਕੋਈ ਵੀ ਦੁਕਾਨਦਾਰ, ਕੋਈ ਵੀ ਐਸਾ ਆਦਮੀ ਘਰ ਵਿੱਚ ਰੱਖ ਕੇ ਚਾਈਨਾ ਡੋਰ ਨਾ ਵੇਚੇ। ਜੈ ਹਿੰਦ। ਤਫਤੀਸ਼ ਕੀਤੀ ਜਾਵੇਗੀ ਕਿ ਕਿਸ ਆਦਮੀ ਕੋਲੋਂ ਇਹ ਚਾਈਨਾ ਡੋਰ ਆਈ ਹੈ ਔਰ ਕਿਸ ਤੋਂ ਲੈ ਕੇ ਆਂਦੀ ਹੈ, ਔਰ ਉਹ ਬੱਚਿਆਂ ਦੇ ਮਾਪੇ ਵੀ ਜ਼ਿੰਮੇਵਾਰ ਹੋਣਗੇ ਜੋ ਇਹਨਾਂ ਨੂੰ ਚਾਈਨਾ ਡੋਰ ਲੈ ਕੇ ਦੇਣਗੇ। ਦੇ ਨਾਤੇ ਅੱਜ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਕਿ ਕੋਈ ਵੀ ਦੁਕਾਨਦਾਰ ਆਪਣੇ ਲਾਲਚ 'ਚ ਆ ਕੇ ਚਾਈਨਾ ਡੋਰ ਨਾ ਵੇਚੇ। ਦੂਸਰੀ ਗੱਲ, ਮੈਂ ਬੱਚਿਆਂ ਦੇ ਮਾਂ-ਬਾਪ ਨੂੰ ਵੀ ਬੇਨਤੀ ਕਰਦਾ ਕਿ ਬੱਚੇ ਜਿੰਨਾ ਮਰਜ਼ੀ ਨਾਰਾਜ਼ ਹੋ ਜਾਣ, ਲੇਕਿਨ ਚਾਈਨਾ ਡੋਰ ਬਹੁਤ ਖਤਰਨਾਕ ਹੈ, ਇਸ ਨੂੰ ਨਾ ਖਰੀਦਿਆ ਜਾਵੇ। ਦੂਸਰੀ ਗੱਲ, ਜੇਕਰ ਕੋਈ ਬੱਚਾ ਪਤੰਗ ਉਡਾਉਂਦਾ